ਨਮਸਕਾਰ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਮਾਡਲ ਟਾਊਨ ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ, ਜੋ ਕਿ ਆਮ ਆਦਮੀ ਪਾਰਟੀ ਦਾ ਲੀਡਰ ਸੀਗਾ, ਜਿਸ ਦਾ ਨਾਮ ਲੱਕੀ ਸੀ। ਤੇ ਦੱਸਿਆ ਜਾ ਰਿਹਾ ਕਿ ਇੱਕ ਇਹ ਹਰ ਰੋਜ਼ ਦੀ ਤਰ੍ਹਾਂ ਗੁਰੂ ਘਰ ਮੱਥਾ ਟੇਕਣ ਵਾਸਤੇ ਆਉਂਦਾ ਸੀਗਾ ਤੇ ਅੱਜ ਵੀ ਗੁਰੂ ਘਰ ਮੱਥਾ ਟੇਕਣ ਆਇਆ ਸੀ ਤੇ ਸਾਢੇ ਅੱਠ ਵਜੇ ਦਾ ਸਮਾਂ ਸੀਗਾ ਤੇ ਇੱਕ ਵਿਅਕਤੀ ਵੱਲੋਂ ਬਿਲਕੁਲ ਅ, ਆਪਣੇ ਡੱਬ ਦੇ ਵਿੱਚੋਂ ਪਿਸਟਲ ਅਮ, ਕੱਢ ਕੇ ਇਸ ਦੇ ਉੱਤੇ ਸੱਤ ਅੱਠ ਗੋਲੀਆਂ ਜਿਹੜੀਆਂ ਦਾਗ ਦਿੱਤੀਆਂ ਗਈਆਂ ਹੈ, ਜੋ ਗੋਲੀ ਇਹ ਗੋਲੀਆਂ ਉਹਨਾਂ ਦੀ ਛਾਤੀ ਤੇ ਸਿਰ ਦੇ ਵਿੱਚ ਲੱਗੀਆਂ ਨੇ। ਤੇ ਉਸ ਤੋਂ ਬਾਅਦ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਹੈ। ਆ ਸਾਹਮਣੇ ਮੈਂ ਪਹਿਲਾਂ ਸੀਸੀਟੀਵੀ ਦੀ ਫੁਟੇਜ ਵੀ ਤੁਹਾਨੂੰ ਮੈਂ ਨਾਲ ਨਾਲ ਦਿਖਾ ਰਿਹਾ। ਸੀਸੀਟੀਵੀ ਦੇ ਵਿੱਚ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਲੀਡਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ ਤੇ ਇਸ ਮੌਤ ਦੀ ਜ਼ਿੰਮੇਵਾਰੀ ਵੀ ਸ਼ੇਰੂ ਗਰੁੱਪ ਦੇ ਵੱਲੋਂ ਲਈ ਗਈ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਬਣ ਚੁੱਕੇ ਨੇ, ਨਜਾਇਜ਼ ਅਸਲਾ ਪੰਜਾਬ ਦੇ ਵਿੱਚ ਧੜਾ ਧੜ ਆ ਰਿਹਾ ਹੈ। ਜੇ- ਜਿਵੇਂ ਕਿ ਕੱਲ ਸਾਡੀ ਰੋਪੜ ਪੁਲਿਸ ਵੱਲੋਂ ਵੀ ਨਜਾਇਜ਼ ਅਸਲਾ ਜਿਹੜਾ ਬਰਾਮਦ ਕੀਤਾ ਹੈ ਤੇ ਐਸਐਸਪੀ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਗਿਆ ਕਿ ਇਹ ਅਸਲਾ ਸਿੱਧਾ ਯੂਪੀ ਤੋਂ ਆ ਰਿਹਾ ਹੈ। ਪਰ ਲੇਕਿਨ ਤੁਸੀਂ ਦੇਖ ਸਕਦੇ ਹੋ ਕਿਉਂ ਯੂਪੀ ਤੋਂ ਆ ਰਿਹਾ ਹੈ। ਸਾਡੇ ਯੂਪੀ ਦੇ ਵਿੱਚ ਸ਼ਰੇਆਮ ਬੱਸਾਂ ਜਿਹੜੀਆਂ ਬਿਲਕੁਲ ਪੰਜਾਬ ਵਿੱਚ ਆ ਰਹੀਆਂ ਨੇ, ਡਬਲ ਡੈਕਰ ਬੱਸਾਂ ਹੈਗੀਆਂ ਜਿਹੜੀਆਂ ਕਿ ਰੋਪੜ ਦੇ ਵਿੱਚ ਵੀ ਆ ਰਹੀਆਂ ਨੇ। ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਆ ਜਾ ਰਹੇ ਨੇ, ਸਿੱਧਾ ਯੂਪੀ ਤੋਂ ਪੰਜਾਬ ਆਉਂਦੇ ਨੇ ਤੇ ਉਹਨਾਂ ਬੱਸਾਂ ਨੂੰ ਬਿਲਕੁਲ ਕਿਸੇ ਤਰ੍ਹਾਂ ਦੀ ਚੈਕਿੰਗ ਵੀ ਨਹੀਂ ਕੀਤੀ ਜਾਂਦੀ ਹੈ। ਤੇ ਜੇਕਰ ਚੈਕਿੰਗ ਜੇ ਕੀਤੀ ਜਾਵੇ ਤਾਂ ਹੋ ਸਕਦਾ ਕੁਛ ਨਾ ਕੁਛ ਪੰਜਾਬ ਪੁਲਿਸ ਦੇ ਹੱਥ ਲੱਗ ਸਕੇ। ਇਸ ਕਰਕੇ ਜਿਹੜੀਆਂ ਪੰਜਾਬ ਦੇ ਵਿੱਚ ਵਾਰਦਾਤਾਂ ਵਾਪਰੀਆਂ ਨੇ, ਇਹਨਾਂ ਨੂੰ ਤੇ ਤੇ ਠੱਲ ਪਾਉਣ ਦੀ ਬਹੁਤ ਜ਼ਰੂਰਤ ਹੈ। ਅੱਜ ਪੰਜਾਬ ਦੇ ਹਾਲਾਤ, ਪਹਿਲਾਂ ਯੂਪੀ ਅਬ ਦੀ ਗੱਲ ਕਰਦੇ ਸੀਗੇ ਆਪਾਂ, ਲੇਕਿਨ ਹੁਣ ਰੋ- ਪੰਜਾਬ ਦੇ ਹੀ ਸਾਡੇ ਦੇ ਹਾਲਾਤ ਯੂਪੀ ਤੋਂ ਵੀ ਉੱਪਰ ਬਣਦੇ ਨਜ਼ਰ ਆ ਰਹੇ ਨੇ। ਧੰਨਵਾਦ।